ਉੱਤਰ ਪਾਬੋ ਡੋਲੀਓ ਕੋਈ ਦੇਖ ਸਹੁਰੇ ਦਾ ਨੀ ਬਾਰ, ਕੰਧਾਂ ਚਿੱਤਮ ਚਿੱਤੀਆਂ ਕੋਈ ਕਲੀ ਚਮਕਦਾ ਨੀ ਪਾਬੋ ਮੇਰੀਏ ਬਾਰ। ਚੰਨਣ ਚੌਂਕੀ ਮੈਂ ਡਹੀ ਪਾਬੋ, ਆਣ ਖਲੋਤੀ ਨੀ ਤੂੰ, ਮੁਖ ਤੋਂ ਪੱਲਾ ਚੱਕ ਦੇ, ਤੇਰਾ ਸਿਉਣੇ ਵਰਗਾ ਨੀ ਰਾਣੀ ਭਾਬੀਏ ਮੂੰਹ। ਦੂਰੋਂ ਮੈਂ ਆਈ ਚੱਲ ਕੇ ਪਾਬੋ, ਸੁਣ ਕੇ ਤੇਰੀ ਨੀ ਸੋ, ਮੁਖ ਤੋਂ ਪੱਲਾ ਚੱਕ ਦੇ, ਤੂੰ ਤਾਂ ਬੁੱਢ ਸੁਹਾਗਣ ਨੀ ਕਰਮਾਂ ਵਾਲੀਏ ਹੋ।
ਜਿਹੜੇ ਤੁਸੀਂ ਹੁਣੇ-ਹੁਣੇ ਸੁਣੇ, ਇਹ ਸੀਗੇ ਦੋਹੇ। ਜਦੋਂ ਨਵੀਂ ਵਿਆਹੀ ਬਹੂ ਵਿਆਹ ਕੇ ਲੈ ਕੇ ਆਉਂਦਾ ਉਹਨਾਂ ਦਾ ਭਰਾ, ਤਾਂ ਕੁੜੀਆਂ ਆਪਦੀ ਭਾਬੀ ਨੂੰ ਲਾਉਂਦੀਆਂ ਨੇ ਵੀ ਹੁਣ ਤੇਰੇ ਸਹੁਰਿਆਂ ਦਾ ਘਰ ਆ ਗਿਆ, ਤਾਂ ਤੂੰ ਸਾਨੂੰ ਚੁੰਨੀ ਦਾ ਪੱਲਾ ਚੱਕ ਕੇ ਆਪਦਾ ਚਿਹਰਾ ਦਿਖਾ, ਕਿਉਂਕਿ ਨਣਦਾਂ ਨੂੰ ਬਾਹਲਾ ਚਾਅ ਹੁੰਦਾ ਭਾਬੀ ਦਾ। ਤਾਂ ਹੁਣ ਅਸੀਂ ਤੁਹਾਨੂੰ ਜਿਹੜਾ ਅਗਲਾ ਗੀਤ ਸੁਣਾਵਾਂਗੇ, ਉਹ 'ਚ ਆਪਾਂ ਨੂੰ ਪਤਾ ਹੈ ਵੀ ਜਦੋਂ ਨਵੀਂ ਵਿਆਹੀ ਜੋੜੀ ਆਉਂਦੀ ਹੈ, ਆਪਣੇ ਕਹਿੰਦੇ ਨਾ ਰਾਮ ਸੀਤਾ ਦੀ ਜੋੜੀ ਹੈ, ਵੀ ਬਾਹਲੇ ਸੋਹਣੇ ਲੱਗਦੇ ਨੇ, ਤਾਂ ਉਹੀ ਆਂਢ ਗੁਆਂਢ ਦੀਆਂ ਔਰਤਾਂ ਨੇ ਜਿਹੜੀਆਂ ਫਿਰ ਉਹ ਕਹਿੰਦੀਆਂ ਨੇ ਵੀ ਜਿਹੜਾ ਵੀਰ ਆ ਉਹ ਸੀਤਾ ਨੂੰ ਵਿਆਹ ਕੇ ਲੈ ਆਇਆ, ਤਾਂ ਕਿਉਂਕਿ ਵਾਜੇ ਵੱਜਦੇ ਨੇ ਹਨਾ, ਤੇ ਉਹੀ ਗੀਤ ਸੰਗੀਤ ਹੁੰਦਾ, ਤਾਂ ਉਹੀ ਇਸ ਗੀਤ 'ਚ ਕਿਹਾ ਹੋਇਆ ਵੀ ਜਿਹੜੀ ਬੂਹੇ ਤੇ ਉਹ ਆਪਣੇ ਸੀਤਾ ਵਿਆਹ ਕੇ ਲੈ ਆਇਆ ਤੁਹਾਡਾ ਮੁੰਡਾ, ਤੇ ਉਹ ਕੀ ਕਹਿੰਦੀਆਂ ਨੇ ਉਹ ਅਸੀਂ ਤੁਹਾਨੂੰ ਗੀਤ ਦੇ ਜ਼ਰੀਏ ਸੁਣਾਉਣੇ ਆ।
ਵੀਰਾ ਸੀਤਾ ਨੂੰ ਵਿਆਹ ਕਰ ਲਿਆਇਆ, ਵੱਜ ਰਹੀਆਂ ਬੰਸਰੀਆਂ ਵੀਰਾ ਸੀਤਾ ਨੂੰ ਵਿਆਹ ਕਰ ਲਿਆਇਆ, ਵੱਜ ਰਹੀਆਂ ਬੰਸਰੀਆਂ।
ਜਿਹੜਾ ਗੀਤ ਤੁਸੀਂ ਹੁਣ ਸੁਣਿਆ, ਉਹਦੇ 'ਚ ਜਿਹੜੀ ਨਵੀਂ ਵਿਆਹੀ ਜੋੜੀ ਆ ਉਹਨੂੰ ਰਾਮ ਸੀਤਾ ਦੀ ਜੋੜੀ ਆਖ ਕੇ ਸੰਬੋਧਨ ਕੀਤਾ ਜਾਂਦਾ ਵੀ ਇਹ ਰਾਮ ਸੀਤਾ ਦੀ ਜੋੜੀ ਹੈ ਜਿਹੜੀ ਅੱਜ ਸਾਡੇ ਘਰੇ ਆਈ ਹੈ, ਜਿਹੜਾ ਸਾਡਾ ਵੀਰ ਵਿਆਹ ਕੇ ਲਿਆਇਆ ਉਹ ਸੀਤਾ ਆਈ ਹੈ।
ਤੇ ਜਿਹੜਾ ਅਗਲਾ ਗੀਤ ਹੈ, ਉਹਦੇ 'ਚ ਜਿਹੜੇ ਡੋਲੀ ਵਾਲੇ ਕੁਹਾਰ ਹੁੰਦੇ ਆ, ਉਹਨਾਂ ਨੂੰ ਕਿਹਾ ਗਿਆ ਵੀ ਸਾਡੀ ਜਿਹੜੀ ਨਵੀਂ ਵਿਆਹੀ ਵਹੁਟੀ ਆ, ਉਹ ਇੱਕ ਹੀਰਾ, ਉਹਨੂੰ ਹੁਣ ਤੁਸੀਂ ਡੋਲੀ 'ਚੋਂ ਲਾਹ ਦਿਓ, ਕਿਉਂਕਿ ਉਹ ਆਪਦਾ ਲਾਗ ਲੈਂਦੇ ਨੇ। ਜਿਵੇਂ ਆਪਾਂ ਹੁਣ ਵੀ ਦੇਖਿਆ ਵੀ ਅੱਜ ਦੇ ਜ਼ਮਾਨੇ 'ਚ ਜਿਹੜਾ ਕੋਈ ਵੀ ਬੰਦਾ ਜਿਹਦੀ ਕਾਰ ਹੁੰਦੀ ਆ, ਹਨਾ, ਉਹ ਲਾਗ ਲੈਂਦਾ ਡੋਲੀ 'ਚੋਂ ਉਤਾਰਨ ਤੋਂ ਪਹਿਲਾਂ, ਵੀ ਹੁਣ ਨਵੀਂ ਵਿਆਹੀ ਵਹੁਟੀ ਆ ਜਿਹੜੀ ਤੁਸੀਂ ਡੋਲੀ 'ਚੋਂ ਲਾਹੋਗੇ, ਕਾਰ 'ਚੋਂ ਲਾਹੋਗੇ, ਤਾਂ ਪਹਿਲਾਂ ਉਹਦਾ ਸਰ ਦਾ ਲਾਗ ਆ ਜਿਹੜਾ ਉਹਨੂੰ ਦਿੱਤਾ ਜਾਂਦਾ। ਤਾਂ ਉਹਦੇ ਨਾਲ ਜੁੜਿਆ ਸਾਡਾ ਜਿਹੜਾ ਅਗਲਾ ਗੀਤ ਹੈ, ਉਹ ਅਸੀਂ ਤੁਹਾਨੂੰ ਸੁਣਾਵਾਂਗੇ।
ਡੋਲੇ ਦਾ ਮੂੰਹ ਉਚੜਾ ਵੇ ਮਹਾਰਾਜ ਕਹਾਰੋ, ਡੋਲੇ ਦਾ ਮੂੰਹ ਉਚੜਾ ਵੇ ਮਹਾਰਾਜ ਕਹਾਰੋ, ਵਿੱਚ ਹੈ ਮੋਤੀ ਸੁਚੜਾ ਵੇ ਮਹਾਰਾਜ ਕਹਾਰੋ, ਵਿੱਚ ਹੈ ਮੋਤੀ ਸੁਚੜਾ ਵੇ ਮਹਾਰਾਜ ਕਹਾਰੋ, ਡੋਲੇ ਦਾ ਮੂੰਹ ਪੀੜਾ ਵੇ ਮਹਾਰਾਜ ਕਹਾਰੋ, ਡੋਲੇ ਦਾ ਮੂੰਹ ਪੀੜਾ ਵੇ ਮਹਾਰਾਜ ਕਹਾਰੋ, ਵਿੱਚ ਹੈ ਸਾਡਾ ਹੀਰਾ ਵੇ ਮਹਾਰਾਜ ਕਹਾਰੋ, ਵਿੱਚ ਹੈ ਸਾਡਾ ਹੀਰਾ ਵੇ ਮਹਾਰਾਜ ਕਹਾਰੋ, ਲੈ ਲੋ ਆਪਣਾ ਲਾਗ ਵੇ ਮਹਾਰਾਜ ਕਹਾਰੋ, ਲੈ ਲੋ ਆਪਣਾ ਲਾਗ ਵੇ ਮਹਾਰਾਜ ਕਹਾਰੋ, ਦੇ ਦਿਓ ਸਾਡਾ ਲਾਲ ਵੇ ਮਹਾਰਾਜ ਕਹਾਰੋ, ਦੇ ਦਿਓ ਸਾਡਾ ਲਾਲ ਵੇ ਮਹਾਰਾਜ ਕਹਾਰੋ।